ਸਭ ਤੋਂ ਪਹਿਲਾਂ ਵਰਡ ਕੀ ਆਇਆ ਸੀ ਦਿਲ ਵਿੱਚ?
ਮਤਲਬ ਮੇਰੇ ਤਾਂ ਇੱਕ ਤਰ੍ਹਾਂ ਨਾਲ ਹੰਝੂ ਆ ਗਏ ਸੀਗੇ, ਇੰਨਾ ਇੰਨਾ ਕੁ ਜ਼ਿਆਦਾ। ਇੱਕ ਮੈਂ ਸ਼ੂਟ ਤੇ ਸੀ ਉਸ ਟਾਈਮ, ਮੈਂ ਫਿਰ ਪਾਲਵੀਰ ਨੂੰ ਫੋਨ ਕੀਤਾ, ਕਿਉਂਕਿ ਪਹਿਲਾਂ ਵੀ ਮੇਰੀ ਇਹਨਾਂ ਨਾਲ ਗੱਲਬਾਤ ਹੁੰਦੀ ਰਹਿੰਦੀ ਸੀਗੀ ਕਿ ਕਿੱਦਾਂ ਉਹਨਾਂ ਦੀ ਸਿਹਤ ਵਗੈਰਾ ਹਨਾ, ਤੇ ਅਸੀਂ ਵੇਟ ਕਰਦੇ ਸੀ ਕਿੰਨਾ ਟਾਈਮ ਦੇਖਦੇ, ਕਹਿੰਦੇ ਵੀ ਉਹ ਹਸਪੀਟਲ ਨੇ, ਵੀ ਥੋੜੇ ਦਿਨਾਂ ਤੱਕ ਦੀ ਵੇਟ ਕਰੋ। ਤੇ ਮਤਲਬ ਉਹ ਜਿਹੜੀ ਐਕਸਾਈਟਮੈਂਟ ਸੀ, ਉਹ ਖੁਸ਼ੀ ਸੀ, ਉਹਦਾ ਟਿਕਾਣਾ ਨਹੀਂ ਸੀ। ਮੈਂ ਖਬਰ ਸੁਣੀ ਸੀ, ਸਾਰੇ ਬਹੁਤ ਖੁਸ਼ ਹੋਏ ਸੀਗੇ ਤੇ ਐਡੀ ਕੁ ਖੁਸ਼ੀ ਸੀ ਕਿ ਜੰਪ ਕਰ ਕਰਕੇ ਮਤਲਬ ਚੀਕਾਂ ਮਾਰਨ ਨੂੰ ਦਿਲ ਕਰਦਾ ਸੀਗਾ। ਸੋ ਬਹੁਤ ਮਨ ਖੁਸ਼ ਹੈ।
ਜਦੋਂ ਆਪਾਂ ਇੰਡਸਟਰੀ ਵਿੱਚ ਵੀ ਇੱਕ ਸਿੱਧੂ ਦੀ ਕਮੀ ਜ਼ਰੂਰ ਮਹਿਸੂਸ ਹੁੰਦੀ ਹੈ ਤੇ ਅੱਜ ਨਿੱਕਾ ਸਿੱਧੂ ਆ ਗਿਆ, ਮੇਰੇ ਹਿਸਾਬ ਨਾਲ ਇੰਡਸਟਰੀ ਵਿੱਚ ਵੀ ਬਹੁਤ ਖੁਸ਼ੀਆਂ ਮਨਾਈਆਂ ਜਾ ਰਹੀਆਂ। ਤਾਂ ਤੁਸੀਂ ਜਦੋਂ ਤੁਹਾਨੂੰ ਪਹਿਲੀ ਵਾਰੀ ਨਿਊਜ਼ ਮਿਲੀ ਸੀ ਕਿ ਨਿੱਕਾ ਸਿੱਧੂ ਦੁਨੀਆ 'ਚ ਆਇਆ, ਬਾਪੂ ਜੀ ਦੀ ਤਸਵੀਰ ਦੇਖੀ ਸੀ, ਤਾਂ ਸਭ ਤੋਂ ਪਹਿਲਾਂ ਵਰਡ ਕੀ ਆਇਆ ਸੀ ਦਿਲ ਵਿੱਚ?
ਮਤਲਬ ਮੇਰੇ ਤਾਂ ਇੱਕ ਤਰ੍ਹਾਂ ਨਾਲ ਹੰਝੂ ਆ ਗਏ ਸੀਗੇ, ਇੰਨਾ ਇੰਨਾ ਕੁ ਜ਼ਿਆਦਾ। ਇੱਕ ਮੈਂ ਸ਼ੂਟ ਤੇ ਸੀ ਉਸ ਟਾਈਮ ਤੇ ਮੈਂ ਫਿਰ ਪਾਲਵੀਰ ਨੂੰ ਫੋਨ ਕੀਤਾ, ਕਿਉਂਕਿ ਪਹਿਲਾਂ ਵੀ ਮੇਰੀ ਇਹਨਾਂ ਨਾਲ ਗੱਲਬਾਤ ਹੁੰਦੀ ਰਹਿੰਦੀ ਸੀਗੀ ਕਿ ਕਿੱਦਾਂ ਉਹਨਾਂ ਦੀ ਸਿਹਤ ਵਗੈਰਾ ਹਨਾ, ਤੇ ਅਸੀਂ ਵੇਟ ਕਰਦੇ ਸੀ ਕਿੰਨਾ ਟਾਈਮ ਦੇ। ਇੱਕ ਦਿਨ ਮੈਂ ਵੀਰੇ ਨੂੰ ਪੁੱਛਿਆ, ਮੈਂ ਕਿਹਾ ਵੀਰੇ ਕਦੋਂ ਹੈ, ਤੇ ਉਹ ਕਹਿੰਦੇ ਵੀ ਉਹ ਹਸਪੀਟਲ ਨੇ, ਵੀ ਥੋੜੇ ਦਿਨਾਂ ਤੱਕ ਦੀ ਵੇਟ ਕਰੋ। ਤੇ ਮਤਲਬ ਉਹ ਜਿਹੜੀ ਐਕਸਾਈਟਮੈਂਟ ਸੀ, ਉਹ ਖੁਸ਼ੀ ਸੀ, ਉਹਦਾ ਟਿਕਾਣਾ ਨਹੀਂ ਸੀ। ਮੈਨੂੰ ਲੱਗਦਾ ਕਈ ਵਾਰੀ ਆਪਣੇ ਘਰਾਂ ਦੇ ਵਿੱਚ ਵੀ ਕੋਈ ਜਦੋਂ ਕੁਝ ਹੁੰਦਾ ਤਾਂ ਆਪਾਂ ਇੰਨੇ ਖੁਸ਼ ਨਹੀਂ ਹੁੰਦੇ ਵੀ ਮਤਲਬ ਇਹ ਇੱਕ ਅਲੱਗ ਤਰ੍ਹਾਂ ਦੀ ਖੁਸ਼ੀ ਸੀ, ਪੂਰੀ ਦੁਨੀਆ ਨੂੰ ਖੁਸ਼ੀ ਸੀ। ਫਿਲਮ ਇੰਡਸਟਰੀ ਦੀ ਆਪਾਂ ਗੱਲ ਕਰਦੇ ਹਾਂ ਕਿ ਉਹਨਾਂ ਨੇ, ਸਿੱਧੂ ਨੇ ਪੂਰੇ ਵਰਲਡ ਦੇ ਵਿੱਚ ਪੰਜਾਬੀ ਫਿਲਮਾਂ ਦਾ, ਪੰਜਾਬੀ ਗਾਣਿਆਂ ਦਾ, ਪੱਗ ਦਾ ਨਾਂ ਕਰਤਾ।
ਤੇ ਨਿੱਕਾ ਸਿੱਧੂ ਵੀ ਉਹਦੇ ਰਾਹ ਤੇ ਆਪਣੇ ਭਰਾ ਦਾ ਨਾਮ ਰੋਸ਼ਨ ਕਰੇਗਾ।
ਬਿਲਕੁਲ ਜੀ।
ਤਾਂ ਹੁਣ ਅੱਜ ਸਿੱਧੂ ਮੂਸੇਵਾਲੇ ਦੇ ਮਾਤਾ, ਜਿੱਥੇ ਤੁਸੀਂ ਕਿਹਾ ਕਿ ਇੰਡਸਟਰੀ 'ਚ ਤੇ ਉਹ ਮਾਂ ਲਈ ਕਿੰਨੀ ਖੁਸ਼ੀ ਦਾ ਪਲ ਹੋਏਗਾ ਜਿਹਦਾ ਇੱਕ ਪੁੱਤ ਦੁਬਾਰਾ ਦੁਨੀਆ ਤੇ ਆ ਗਿਆ, ਲੋਕਾਂ ਦੀ ਅਰਦਾਸਾਂ ਨਾਲ ਆਇਆ, ਮਾਪਿਓ ਦੀ ਅਰਦਾਸਾਂ ਨਾਲ ਆਇਆ।
ਬਿਲਕੁਲ ਬਿਲਕੁਲ। ਦੇਖੋ, ਮਾਂ ਲਈ ਬੱਚੇ ਤੋਂ ਵੱਧ ਕੁਝ ਨਹੀਂ ਹੁੰਦਾ, ਤੇ ਜਦੋਂ ਉਹ ਤੁਰ ਗਿਆ ਸੀ ਤਾਂ ਲੱਗਦਾ ਸੀਗਾ ਕਿ ਉਹਨਾਂ ਦਾ ਜਿਉਣਾ ਕਿੰਨਾ ਔਖਾ ਆ ਹਨਾ, ਤੇ ਆਪਾਂ ਆਪਣੇ ਤੇ ਖੁਦ ਤੇ ਲਾ ਕੇ ਦੇਖੀਏ ਤਾਂ ਬਹੁਤ ਔਖਾ ਹੁੰਦਾ ਹੈ। ਚਲੋ ਪਰਮਾਤਮਾ ਨੇ ਇੱਕ ਮਿਹਰ ਕੀਤੀ ਹੈ, ਸਾਰੇ ਲੋਕ ਉਹਨਾਂ ਦੇ ਨਾਲ ਨੇ, ਲੋਕ ਖੁਸ਼ੀਆਂ ਮਨਾ ਰਹੇ ਨੇ, ਕੋਈ ਮਤਲਬ ਕੋਈ ਕਿਵੇਂ ਸੈਲੀਬ੍ਰੇਟ ਕਰ ਰਿਹਾ, ਕੋਈ ਕਿਵੇਂ ਸੈਲੀਬ੍ਰੇਟ ਕਰ ਰਿਹਾ।
ਤੁਸੀਂ ਕਿਵੇਂ ਸੈਲੀਬ੍ਰੇਟ ਕੀਤਾ ਸੀਗਾ ਜਦੋਂ ਨਿੱਕਾ ਸਿੱਧੂ ਆਇਆ?
ਅਸੀਂ ਸਾਰੇ ਮਤਲਬ ਸ਼ੂਟ ਤੇ ਸੀਗੇ ਤੇ ਅਸੀਂ ਪੂਰਾ ਫਨ ਕੀਤਾ ਕਿ ਤਾਂ ਇੱਕ ਪਾਸੇ ਗਮ ਵੀ ਸੀਗਾ ਕਿਉਂਕਿ ਉਹਨਾਂ ਨੂੰ ਮਿਸ ਕਰਦੇ ਸੀਗੇ, ਤੇ ਬਹੁਤ ਬਹੁਤ ਵਧੀਆ ਲੱਗਿਆ।
ਉਹ ਤਾਂ ਰਹਿਣਾ ਹੀ ਹੈ। ਤੇ ਅੱਜ ਹੁਣ ਮਾਤਾ ਜੀ ਆਣਗੇ, ਬਾਪੂ ਜੀ ਆਣਗੇ, ਕੀ ਕਹਿਣਾ ਉਹਨਾਂ ਨੂੰ? ਕੁਝ ਦਿਲ ਵਿੱਚ ਹੈਗੀ ਹੈ ਰੀਝ ਕਿ ਉਹਨਾਂ ਨੂੰ ਕਹਿਣੀ ਆ ਅੱਜ?
ਮੈਂ ਬਾਪੂ ਜੀ ਨੂੰ ਪਿਛਲੀ ਵਾਰ ਮਿਲੀ ਸੀ ਤੇ ਮਤਲਬ ਉਹਨਾਂ ਨੂੰ ਦੇਖ ਕੇ ਮੈਨੂੰ ਲੱਗਦਾ ਸੀਗਾ ਕਿ ਇਹਨਾਂ 'ਚ ਕਿੰਨੀ ਹਿੰਮਤ ਹੈ, ਕਿਵੇਂ ਇਹ ਖੜੇ ਨੇ ਨਾ ਸਾਰਿਆਂ ਦੇ ਸਾਹਮਣੇ, ਤੇ ਫਿਰ ਵੀ ਉਹ ਬੋਲ ਰਹੇ ਨੇ, ਲੈਕਚਰ ਕਰ ਰਹੇ ਨੇ, ਤੇ ਮਤਲਬ ਇੱਕ ਵੱਡਾ ਹੌਸਲਾ ਉਹਨਾਂ ਦੇ ਵਿੱਚ। ਤੇ ਅੱਜ ਜਦੋਂ ਮਿਲਾਂਗੇ, ਮੇਰੀ ਬਹੁਤ ਟਾਈਮ ਦੀ ਰੀਝ ਸੀਗੀ ਮਿਲਣ ਦੀ, ਚਲੋ ਅੱਜ ਮਿਲਾਂਗੇ।
ਤੀਆਂ ਤੇ ਆਏ ਸੀ ਬਾਪੂ ਜੀ ਤੋਂ ਕਹਿੰਦੇ ਸੀ ਕਿ ਸਿੱਧੂ ਦੀ ਰੀਤ ਸੀ, ਮੈਂ ਵੀ ਆਪਣੀ ਭੈਣਾਂ ਨੂੰ ਸੰਧਾਰਾ ਦੇਵਾਂ, ਹੁਣ ਨਿੱਕਾ ਸਿੱਧੂ ਦੇਗਾ?
ਹਾਂ ਬਿਲਕੁਲ।
ਤਾਂ ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਲਈ। ਤਾਂ ਰਾਜ ਧਾਲੀਵਾਲ ਸਾਡੇ ਨਾਲ ਮੌਜੂਦ ਸੀ। ਪਿੰਡ ਸਮਾਓ ਵਿੱਚ ਨਿੱਕੇ ਸਿੱਧੂ ਦੇ ਆਉਣ ਦੀ ਖੁਸ਼ੀ ਵਿੱਚ ਪਾਠ ਰਖਾਇਆ ਗਿਆ, ਜਿਸ ਦਾ ਅੱਜ ਸਮਾਪਤੀ ਕੀਤੀ ਜਾ ਰਹੀ ਹੈ।